ਏਡੀ ਵੱਡੀ ਪਦਵੀ ਇਹ ਨਾਮ ਦਿਵਾਉਂਦਾ ਜੋ ਪੰਜ ਪਿਆਰੇ ਸਾਨੂੰ ਦੇ ਦਿੰਦੇ ਨੇ, ਕੋਈ ਕੀਮਤ ਵੀ ਨਹੀਂ ਮੰਗਦੇ, ਕੁਛ ਵੀ ਨਹੀਂ। ਇੱਕ ਜੀਵਨ ਦਾ ਸੋਹਣਾ ਢੰਗ ਜਿਉਣ ਦੀ ਜਾਚ ਦੱਸਦੇ ਮਰਿਆਦਾ ਵਿੱਚ ਵੀ ਇਹ ਨਾਮ ਜਪਣਾ, ਚਾਰ ਬਚਨ ਕੁਰਹਿਤਾਂ ਨਾ ਕਰੀ, ਕੇਸ ਨਾ ਕੱਟੀ। ਦੂਸਰਾ, ਦੇਖ ਤਮਾਕੂ ਆਦਿਕ ਨਸ਼ੇ ਦੀ ਵਰਤੋਂ ਨਾ ਕਰੀ। ਤੀਸਰਾ, ਪਰ ਇਸਤਰੀ ਪਰ ਪੁਰਸ਼ ਦਾ ਸੰਗ ਨਾ ਕਰੀ, ਭਾਵ ਹਰ ਕਿਸੇ ਨੂੰ ਆਪਣੇ ਭੈਣ ਭਰਾ, ਮਾਂ ਪਿਓ, ਬੱਚੇ, ਧੀਆਂ ਭੈਣਾਂ ਸਮਝੀ। ਇਸੇ ਤਰ੍ਹਾਂ ਕੁੱਠਾ ਮਾਸ ਨਾ ਖਾਵੀਂ, ਇਹਦੀ ਵਰਤੋਂ ਨਾ ਕਰੀ। ਚ ਕਿਹੜੀ ਕੋਈ ਮਾੜੀ ਚੀਜ਼ ਹੈ ਜਿਹੜੀ ਸਾਨੂੰ ਛੱਡਣ ਨੂੰ ਸਤਿਗੁਰੂ ਕਹਿ ਰਹੇ ਨੇ ਤੇ ਅਸੀਂ ਛੱਡ ਕੇ ਦੁਨੀਆ ਤੋਂ ਨੀਵੇਂ ਹੋ ਜਾਵਾਂਗੇ, ਉੱਚੇ ਹੋਵਾਂਗੇ। ਸਤਿਗੁਰੂ ਜੀ ਇਹੀ ਕਿਰਪਾ ਕਰਦੇ ਨੇ ਨਾਮ ਦੀ ਦਾਤ ਦੇ ਕੇ ਭਈ ਤੁਸੀਂ ਹਰ ਰੋਜ਼ ਇਹ ਪੰਜ ਬਾਣੀਆਂ ਦਾ ਅੰਮ੍ਰਿਤ ਵੇਲੇ ਪਾਠ ਕਰਿਆ ਜੀ, ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ। ਸ਼ਾਮ ਪਵੇਗੀ, ਰਹਿਰਾਸ ਕਰਨਾ, ਸੌਣ ਲੱਗਿਆਂ ਸੋਹਿਲੇ ਸਾਹਿਬ ਦਾ ਪਾਠ ਕਰਨਾ। ਇਹ ਕਿਹਾ ਸਾਨੇ ਕੇਸਾਂ ਦੀ ਸੰਭਾਲ ਕਰਨੀ, ਕੰਘਾ ਦੋਨੋਂ ਵਕਤ ਕਰਨਾ, ਇਹ ਕੜਾ ਪਹਿਨ ਕੇ ਰੱਖਣਾ, ਗਾਤਰੇ ਕਿਰਪਾਨ ਖੋਵੇ, ਤੇੜ ਕਛਹਿਰਾ, ਇਹ ਇੱਕੋ ਪਹਿਰਾਵਾ ਦਿੱਤਾ ਹੈ।